ਜੇ ਕੋਈ ਬੰਦਾ ਪਿੰਡ ਦੇ ਵਿੱਚ ਤੇ ਚਿੱਟੇ ਰੰਗ ਦੇ ਸੱਥਰ ਵਿਛਾ ਕੇ ਤੇ ਉਹੀ ਬੰਦਾ ਉਸੇ ਪਿੰਡ 'ਚ ਤਿੰਨ ਮੰਜ਼ਲੀ ਕੋਠੀ ਪਾ ਕੇ ਤੇ ਦੀਪਮਾਲਾ ਕਰਦਾ ਹੋਵੇ, ਇਹ ਤਾਂ ਨਹੀਂ ਹੋਣ ਦੇਣਾ। ਉਹਨਾਂ ਦੇ ਘਰੇ ਤਾਂ ਫਿਰ ਬੁਲਡੋਜ਼ਰ ਚੱਲੂਗਾ ਹੀ ਚੱਲੂ।
ਪੰਜਾਬ ਸਰਕਾਰ ਨੇ ਪੰਜਾਬ 'ਚੋਂ ਨਸ਼ੇ ਨੂੰ ਖਤਮ ਕਰਨ ਦਾ ਬੀੜਾ ਚੁੱਕਿਆ ਹੋਇਆ ਹੈ। ਪੰਜਾਬ ਸਰਕਾਰ ਦੀ ਨਸ਼ਾ ਵਿਰੋਧੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ 'ਚ ਪੁਲਿਸ ਨੇ ਹੁਣ ਤੱਕ ਗਿਆਰਾਂ ਹਜ਼ਾਰ ਚਾਰ ਸੌ ਤਿੰਨ ਐਫ ਆਈ ਆਰ ਦਰਜ ਕੀਤੀਆਂ ਨੇ, ਅਠਾਰਾਂ ਹਜ਼ਾਰ ਅੱਠ ਸੌ ਸਤਾਹਠ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਕਰੋੜਾਂ ਦੀ ਡਰੱਗ ਮਨੀ ਬਰਾਮਦ ਕੀਤੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਆਦੇਸ਼ਾਂ ਤੇ ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਕਾਰਵਾਈ ਵੀ ਕੀਤੀ ਜਾ ਰਹੀ ਹੈ ਤੇ ਨਸ਼ੇ ਦੇ ਕਾਰੋਬਾਰ ਦੇ ਨਾਲ ਬਣਾਈ ਗਈ ਪ੍ਰਾਪਰਟੀ ਨੂੰ ਵੀ ਨਸ਼ਟ ਕੀਤਾ ਜਾ ਰਿਹਾ ਹੈ।
Bathinda ਪੁਲਿਸ ਦੇ ਇੱਕ ਮੁਲਾਜ਼ਮ ਦੇ ਹਮਲਾ ਕਰਕੇ ਭੱਜਣ ਵਾਲੇ ਦੋ ਵਿਅਕਤੀ ਬਠਿੰਡਾ ਪੁਲਿਸ ਵੱਲੋਂ ਕਾਬੂ ਕਰ ਲਿੱਤੇ ਗਏ ਹੈ। ਇਸ ਕੇਸ ਨੂੰ ਲੈ ਕੇ ਸਾਡੇ ਨਾਲ ਗੱਲਬਾਤ ਕਰਨ ਲਈ ਡੀਐਸਪੀ ਇੱਕ ਸੰਦੀਪ ਸਿੰਘ ਭਾਟੀ ਮੌਜੂਦ ਹੈ, ਗੱਲਬਾਤ ਕਰਦੇ ਹਾਂ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਸਰ। ਸਰ, ਦੋ ਵਿਅਕਤੀ ਸੀ ਜਿਨ੍ਹਾਂ ਨੇ ਇੱਕ ਪੀਸੀਆਰ ਪੁਲਿਸ ਕਰਮਚਾਰੀ ਤੇ ਹਮਲਾ ਕਰਕੇ ਭੱਜਣ 'ਚ ਕਾਮਯਾਬ ਹੋਏ, ਸੀਸੀਟੀਵੀ ਵੀ ਆਈ ਉਹਨਾਂ ਦੀ, ਕੀ ਕਹਿਣਾ ਚਾਹੋਗੇ ਇਸ ਕੇਸ ਬਾਰੇ?
ਇਹਨਾਂ 'ਚ ਅਸੀਂ ਦੋਨਾਂ ਵਿਅਕਤੀਆਂ ਨੂੰ ਕਾਬੂ ਕੀਤਾ ਜਾ ਚੁੱਕਾ ਹੈ, ਜਿਨ੍ਹਾਂ 'ਚ ਗੁਰਪ੍ਰੀਤ ਸਿੰਘ ਸਨ of Ajaib Singh ਹੈ ਤਖਤਮਲ ਪਿੰਡ ਦਾ, ਦੂਸਰਾ ਸਿਕੰਦਰ ਸਿੰਘ ਸਨ of Ajaib Singh, ਇਹ ਵੀ ਤਖਤਮਲ ਪਿੰਡ ਦਾ ਹੈ। ਇਹਨਾਂ ਦੋਨਾਂ ਦੋਸ਼ੀਆਂ ਨੂੰ ਅੱਜ ਮੁਕੱਦਮੇ 'ਚ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ। ਜਿਹੜੇ ਹਥਿਆਰ ਨਾਲ ਸੱਟ ਮਾਰੀ ਸੀ, ਉਹ ਬਰਾਮਦ ਕੀਤਾ ਜਾ ਚੁੱਕਾ ਹੈ। ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਹੋਰ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਊਗੀ ਤੇ ਤਫਤੀਸ਼ ਕੀਤੀ ਜਾਵੇਗੀ।
ਸਰ, ਇਹ ਬੇਸਿਕ ਹਰਿਆਣੇ ਦੇ ਰਹਿਣ ਵਾਲੇ ਹੈ ਜੀ?
ਇਹ ਹਰਿਆਣੇ ਦੇ ਤਖਤਮਲ ਪਿੰਡ ਦੇ ਰਹਿਣ ਵਾਲੇ ਆ, ਜ਼ਿਲ੍ਹਾ ਸਿਰਸਾ ਦੇ। ਜਿਹੜਾ ਗੁਰਪ੍ਰੀਤ ਸਿੰਘ ਸਨ of Ajaib Singh ਹੈ, ਇਹਦੇ ਖਿਲਾਫ ਪਹਿਲਾਂ ਦੋ ਮੁਕੱਦਮੇ ਦਰਜ ਹੈ। ਇਹ ਮੁਕੱਦਮਾ ਤੀਜਾ ਹੁਣ ਹੋਰ ਦਰਜ ਹੋ ਗਿਆ। ਇਹਦੇ ਖਿਲਾਫ ਇੱਕ ਮੁਕੱਦਮਾ ਤਿੰਨ ਸੌ ਛਿਹੱਤਰ ਬਲਾਤਕਾਰ ਦਾ ਹੈ, ਇੱਕ ਚੋਰੀ ਦਾ ਮੁਕੱਦਮਾ ਦਰਜ ਹੈ। ਜਿਹੜਾ ਦੂਸਰਾ ਸਿਕੰਦਰ ਸਿੰਘ ਅਜੈਬ ਸਿੰਘ ਹੈ, ਉਹਦੇ ਖਿਲਾਫ ਤਿੰਨ ਮੁਕੱਦਮੇ ਦਰਜ ਹੈ। ਇੱਕ ਐਕਸਾਈਜ਼ ਦਾ ਮੁਕੱਦਮਾ ਦਰਜ ਹੈ, ਇੱਕ ਲੜਾਈ ਝਗੜੇ ਦਾ ਮੁਕੱਦਮਾ ਦਰਜ ਹੈ ਤੇ ਇੱਕ ਹੈਰੋਇਨ ਦਾ ਪਰਚਾ ਵੀ ਇਹਦੇ ਖਿਲਾਫ ਦਰਜ ਹੈ।
ਸਰ, ਇਹ ਦੋਨੋਂ ਸਕੇ ਭਰਾ ਹੈ ਜੀ?
ਇਹ ਸਕੇ ਭਾਈ ਹੈ।
ਅੱਛਾ, ਕਿੰਨੇ ਟਾਈਮ ਤੋਂ ਇਸ ਤਰ੍ਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਸੀ ਇਹ?
ਇਹ ਤਾਂ ਪਹਿਲਾਂ ਉਧਰ ਤਖਤਮਲ ਹਰਿਆਣਾ 'ਚ ਵੀ ਵਾਰਦਾਤ ਕਰਦੇ ਰਹੇ, ਕਾਲਾ ਥਾਣੇ 'ਚ ਇਹਦੇ ਖਿਲਾਫ ਮੁਕੱਦਮੇ ਦਰਜ ਹੈ। ਹੁਣ ਇਹ ਬਠਿੰਡਾ 'ਚ ਅ, ਕਰੀਬ ਪੰਦਰਾਂ ਵੀਹ ਦਿਨ ਤੋਂ ਇੱਥੇ ਮੂਵਮੈਂਟ ਕਰ ਰਹੇ ਸੀਗੇ। ਇਹ ਜਨਤਾ ਨਗਰ 'ਚ ਕਿਰਾਏ ਦੇ ਮਕਾਨ 'ਚ ਰਹਿ ਰਹੇ ਸੀ ਤੇ ਹੁਣ ਇੱਥੇ ਜਿਹੜੀ ਚੋਰੀ ਦੀ ਵਾਰਦਾਤ ਕਰ ਰਹੇ ਸੀ।
ਸਰ, ਜੇ ਗੱਲ ਕਰੀਏ ਬੇਸਿਕ ਕੰਮ ਕੀ ਕਰਦੇ ਆ ਇਹ?
ਬੇਸਿਕ ਤਾਂ ਇਹ ਚੋਰੀ ਵਗੈਰਾ ਹੀ ਕਰਦੇ।
ਸਰ, ਇਸ ਤਰ੍ਹਾਂ ਦੇ ਜਿਹੜੇ ਕ੍ਰਾਈਮ ਕਰ ਰਹੇ ਹੈਗੇ ਆ ਵਿਅਕਤੀ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਉਹ ਤਾਂ ਇਹੀ ਕਹਿੰਦੇ ਵੀ ਇਹਨਾਂ ਕੰਮਾਂ ਤੋਂ ਬਾਜ਼ ਆ ਜਾਓ, ਜੇ ਨਹੀਂ ਆਉਣ ਕਰਨ ਦੇ ਖਿਲਾਫ ਕਾਨੂੰਨ ਦੇ ਮੁਤਾਬਕ ਜਿਹੜੀ ਸਖਤ ਕਾਰਵਾਈ ਕੀਤੀ ਜਾਵੇਗੀ।
ਸਰ, ਇਹਨਾਂ ਨੂੰ ਮਾਨਯੋਗ ਕੋਰਟ 'ਚ ਪੇਸ਼ ਕਰ ਦਿੱਤਾ ਗਿਆ?
ਨਹੀਂ, ਅੱਜ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰ ਰਹੇ ਹਾਂ, ਤਾਂ ਮੈਡੀਕਲ ਕਰਾ ਕੇ ਪੇਸ਼ ਕਰਾ ਕੇ ਫਿਰ ਉਹਨਾਂ ਦਾ ਰਿਮਾਂਡ ਹਾਸਲ ਕਰਾਂਗੇ ਤੇ ਹੋਰ ਡੂੰਘਾਈ ਨਾਲ ਤਫਤੀਸ਼ ਕਰਾਂਗੇ।
ਸਰ, ਇਹ ਕੋਈ ਨਸ਼ੇ ਪੱਤੇ ਦੇ ਵੀ ਆਦੀ ਹੈ?
ਉਹਦਾ ਅਸੀਂ ਡੋਪ ਟੈਸਟ ਕਰਵਾ ਰਹੇ ਹਾਂ, ਦਾ ਡੋਪ ਤੇ ਕਲੀਅਰ ਹੋ ਜਾਊਗਾ ਜੀ।
ਬਿਲਕੁਲ ਜੀ ਬਿਲਕੁਲ। ਇਹ ਸੀ ਬਠਿੰਡਾ ਦੇ ਡੀਐਸਪੀ ਸਿਟੀ ਵਨ ਸੰਦੀਪ ਸਿੰਘ ਭਾਟੀ, ਜਿਨ੍ਹਾਂ ਨੇ ਕਿਹਾ ਕਿ ਕ੍ਰਾਈਮ ਕਰਨ ਵਾਲੇ ਵਿਅਕਤੀਆਂ ਨੂੰ ਬਠਿੰਡਾ ਪੁਲਿਸ ਵੱਲੋਂ ਕਿਸੇ ਕਿਸਮ ਤੇ ਬਖਸ਼ਿਆ ਨਹੀਂ ਜਾਏਗਾ ਅਤੇ ਉਹਨਾਂ ਤੇ ਜਿਹੜੀ ਹੈ ਸਖਤ ਤੋਂ ਸਖਤ ਜਿਹੜੀ ਹੈ ਬਠਿੰਡਾ ਪੁਲਿਸ ਵੱਲੋਂ ਕਾਰਵਾਈ ਕੀਤੀ ਜਾਵੇਗੀ। ਬਠਿੰਡਾ ਪੁਲਿਸ ਦੇ ਇੱਕ ਮੁਲਾਜ਼ਮ ਦੇ ਹਮਲਾ ਕਰਕੇ ਭੱਜਣ ਵਾਲੇ ਦੋ ਵਿਅਕਤੀ ਬਠਿੰਡਾ ਪੁਲਿਸ ਵੱਲੋਂ ਕਾਬੂ ਕਰ ਲਿੱਤੇ ਗਏ ਹੈ। ਇਸ ਕੇਸ ਨੂੰ ਲੈ ਕੇ ਸਾਡੇ ਨਾਲ ਗੱਲਬਾਤ ਕਰਨ ਲਈ ਡੀਐਸਪੀ ਵਨ ਸੰਦੀਪ ਸਿੰਘ ਭਾਟੀ ਮੌਜੂਦ ਹੈ, ਗੱਲਬਾਤ ਕਰਦੇ ਹਾਂ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਸਰ। ਸਰ, ਦੋ ਵਿਅਕਤੀ ਸੀ ਜਿਨ੍ਹਾਂ ਨੇ ਇੱਕ ਪੀਸੀਆਰ ਪੁਲਿਸ ਕਰਮਚਾਰੀ ਤੇ ਹਮਲਾ ਕਰਕੇ ਭੱਜਣ 'ਚ ਕਾਮਯਾਬ ਹੋਏ, ਸੀਸੀਟੀਵੀ ਵੀ ਆਈ ਉਹਨਾਂ ਦੀ, ਕੀ ਕਹਿਣਾ ਚਾਹੋਗੇ ਇਸ ਕੇਸ ਬਾਰੇ?
ਇਹਨਾਂ 'ਚ ਅਸੀਂ ਦੋਨਾਂ ਵਿਅਕਤੀਆਂ ਨੂੰ ਕਾਬੂ ਕੀਤਾ ਜਾ ਚੁੱਕਾ ਹੈ, ਜਿਨ੍ਹਾਂ 'ਚ ਗੁਰਪ੍ਰੀਤ ਸਿੰਘ ਸਨ of Ajaib Singh ਹੈ ਤਖਤਮਲ ਪਿੰਡ ਦਾ, ਦੂਸਰਾ ਸਿਕੰਦਰ ਸਿੰਘ ਸਨ of Ajaib Singh, ਇਹ ਵੀ ਤਖਤਮਲ ਪਿੰਡ ਦਾ ਹੈ। ਇਹਨਾਂ ਦੋਨਾਂ ਦੋਸ਼ੀਆਂ ਨੂੰ ਅੱਜ ਮੁਕੱਦਮੇ 'ਚ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ। ਜਿਹੜੇ ਹਥਿਆਰ ਨਾਲ ਸੱਟ ਮਾਰੀ ਸੀ, ਉਹ ਬਰਾਮਦ ਕੀਤਾ ਜਾ ਚੁੱਕਾ ਹੈ। ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ, ਇਹਨਾਂ ਦਾ ਰਿਮਾਂਡ ਹਾਸਲ ਕਰਕੇ ਹੋਰ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਊਗੀ ਤੇ ਤਫਤੀਸ਼ ਕੀਤੀ ਜਾਵੇਗੀ।
ਸਰ, ਇਹ ਬੇਸਿਕ ਹਰਿਆਣੇ ਦੇ ਰਹਿਣ ਵਾਲੇ ਹੈ ਜੀ?
ਇਹ ਹਰਿਆਣੇ ਦੇ ਤਖਤਮਲ ਪਿੰਡ ਦੇ ਰਹਿਣ ਵਾਲੇ ਆ, ਜ਼ਿਲ੍ਹਾ ਸਿਰਸਾ ਦੇ। ਜਿਹੜਾ ਗੁਰਪ੍ਰੀਤ ਸਿੰਘ ਸਨ of Ajaib Singh ਹੈ, ਇਹਦੇ ਖਿਲਾਫ ਪਹਿਲਾਂ ਦੋ ਮੁਕੱਦਮੇ ਦਰਜ ਹੈ। ਇਹ ਮੁਕੱਦਮਾ ਤੀਜਾ ਹੁਣ ਹੋਰ ਦਰਜ ਹੋ ਗਿਆ। ਇਹਦੇ ਖਿਲਾਫ ਇੱਕ ਮੁਕੱਦਮਾ ਤਿੰਨ ਸੌ ਛਿਹੱਤਰ ਬਲਾਤਕਾਰ ਦਾ ਹੈ, ਇੱਕ ਚੋਰੀ ਦਾ ਮੁਕੱਦਮਾ ਦਰਜ ਹੈ। ਜਿਹੜਾ ਦੂਸਰਾ ਸਿਕੰਦਰ ਸਿੰਘ ਅਜੈਬ ਸਿੰਘ ਹੈ, ਉਹਦੇ ਖਿਲਾਫ ਤਿੰਨ ਮੁਕੱਦਮੇ ਦਰਜ ਹੈ। ਇੱਕ ਐਕਸਾਈਜ਼ ਦਾ ਮੁਕੱਦਮਾ ਦਰਜ ਹੈ, ਇੱਕ ਲੜਾਈ ਝਗੜੇ ਦਾ ਮੁਕੱਦਮਾ ਦਰਜ ਹੈ ਤੇ ਇੱਕ ਹੈਰੋਇਨ ਦਾ ਪਰਚਾ ਵੀ ਇਹਦੇ ਖਿਲਾਫ ਦਰਜ ਹੈ।
ਸਰ, ਇਹ ਦੋਨੋਂ ਸਕੇ ਭਰਾ ਹੈ ਜੀ?
ਇਹ ਸਕੇ ਭਾਈ ਹੈ ਜੀ।
ਅੱਛਾ, ਕਿੰਨੇ ਟਾਈਮ ਤੋਂ ਇਸ ਤਰ੍ਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਸੀ ਇਹ?
ਇਹ ਤਾਂ ਪਹਿਲਾਂ ਉਧਰ ਤਖਤਮਲ ਹਰਿਆਣਾ 'ਚ ਵੀ ਵਾਰਦਾਤ ਕਰਦੇ ਰਹੇ, ਕਾਲਾ ਥਾਣੇ 'ਚ ਇਹਦੇ ਖਿਲਾਫ ਮੁਕੱਦਮੇ ਦਰਜ ਹੈ। ਹੁਣ ਇਹ ਬਠਿੰਡਾ 'ਚ ਅ, ਕਰੀਬ ਪੰਦਰਾਂ ਵੀਹ ਦਿਨ ਤੋਂ ਇੱਥੇ ਮੂਵਮੈਂਟ ਕਰ ਰਹੇ ਸੀਗੇ। ਇਹ ਜਨਤਾ ਨਗਰ 'ਚ ਕਿਰਾਏ ਦੇ ਮਕਾਨ 'ਚ ਰਹਿ ਰਹੇ ਸੀ ਤੇ ਹੁਣ ਇੱਥੇ ਜਿਹੜੀ ਚੋਰੀ ਦੀ ਵਾਰਦਾਤ ਕਰ ਰਹੇ ਸੀ।
ਸਰ, ਜੇ ਗੱਲ ਕਰੀਏ ਬੇਸਿਕ ਕੰਮ ਕੀ ਕਰਦੇ ਆ ਇਹ?
ਬੇਸਿਕ ਤਾਂ ਇਹ ਚੋਰੀ ਵਗੈਰਾ ਹੀ ਕਰਦੇ।
ਸਰ, ਇਸ ਤਰ੍ਹਾਂ ਦੇ ਜਿਹੜੇ ਕ੍ਰਾਈਮ ਕਰ ਰਹੇ ਹੈਗੇ ਆ ਵਿਅਕਤੀ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਉਹ ਤਾਂ ਇਹੀ ਕਹਿੰਦੇ ਵੀ ਇਹਨਾਂ ਕੰਮਾਂ ਤੋਂ ਬਾਜ਼ ਆ ਜਾਓ, ਜੇ ਨਹੀਂ ਆਉਣ ਕਰਨ ਦੇ ਖਿਲਾਫ ਕਾਨੂੰਨ ਦੇ ਮੁਤਾਬਕ ਜਿਹੜੀ ਸਖਤ ਕਾਰਵਾਈ ਕੀਤੀ ਜਾਵੇਗੀ।
ਸਰ, ਇਹਨਾਂ ਨੂੰ ਮਾਨਯੋਗ ਕੋਰਟ 'ਚ ਪੇਸ਼ ਕਰ ਦਿੱਤਾ ਗਿਆ?
ਨਹੀਂ, ਅੱਜ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰ ਰਹੇ ਹਾਂ, ਤਾਂ ਮੈਡੀਕਲ ਕਰਾ ਕੇ ਪੇਸ਼ ਕਰਾ ਕੇ ਫਿਰ ਉਹਨਾਂ ਦਾ ਰਿਮਾਂਡ ਹਾਸਲ ਕਰਾਂਗੇ ਤੇ ਹੋਰ ਡੂੰਘਾਈ ਨਾਲ ਤਫਤੀਸ਼ ਕਰਾਂਗੇ।
ਸਰ, ਇਹ ਕੋਈ ਨਸ਼ੇ ਪੱਤੇ ਦੇ ਵੀ ਆਦੀ ਹੈ?
ਉਹਦਾ ਅਸੀਂ ਡੋਪ ਟੈਸਟ ਕਰਵਾ ਰਹੇ ਹਾਂ, ਦਾ ਡੋਪ ਤੇ ਕਲੀਅਰ ਹੋ ਜਾਊਗਾ ਜੀ।
ਬਿਲਕੁਲ ਜੀ ਬਿਲਕੁਲ। ਇਹ ਸੀ ਬਠਿੰਡਾ ਦੇ ਡੀਐਸਪੀ ਸਿਟੀ ਵਨ ਸੰਦੀਪ ਸਿੰਘ ਭਾਟੀ, ਜਿਨ੍ਹਾਂ ਨੇ ਕਿਹਾ ਕਿ ਕ੍ਰਾਈਮ ਕਰਨ ਵਾਲੇ ਵਿਅਕਤੀਆਂ ਨੂੰ ਬਠਿੰਡਾ ਪੁਲਿਸ ਵੱਲੋਂ ਕਿਸੇ ਕਿਸਮ ਤੇ ਬਖਸ਼ਿਆ ਨਹੀਂ ਜਾਏਗਾ ਅਤੇ ਉਹਨਾਂ ਤੇ ਜਿਹੜੀ ਹੈ ਸਖਤ ਤੋਂ ਸਖਤ ਜਿਹੜੀ ਹੈ ਬਠਿੰਡਾ ਪੁਲਿਸ ਵੱਲੋਂ ਕਾਰਵਾਈ ਕੀਤੀ ਜਾਵੇਗੀ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, Dainik Savera ਟੀਵੀ, ਬਠਿੰਡਾ।